ਇਸ ਵਾਰ ਇਲੈਕਸ਼ਨ ਦੇ ਵਿੱਚੋਂ ਜਿਹੜੇ ਪੰਜਾਬ ਦੇ ਅਸਲੀ ਮੁੱਦੇ ਨੇ ਉਹ ਵਿਸਰ ਚੁੱਕੇ ਨੇ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਜਿਹੜੀ ਖੇਤੀਬਾੜੀ ਨੂੰ ਲੈ ਕੇ ਸਾਨੂੰ ਕਿਸਾਨਾਂ ਦੀ ਫਸਲ ਇਸ ਵਾਰ ਮੰਡੀ ਵਿੱਚ ਰੁਲੀ ਹੈ, ਜੋ ਕਿਸਾਨਾਂ ਦੀ ਫਸਲ ਚੱਕਣ ਦੇ ਵਿੱਚ ਬਹੁਤ ਸਾਰਾ ਕਹਿ ਲਵੋ ਵੀ ਸਮੱਸਿਆ ਖੜ੍ਹੀ ਹੋਈ ਆ। 20-20, 25-25 ਦਿਨ ਮੰਡੀਆਂ ਦੇ ਵਿੱਚ ਬੈਠੇ ਨੂੰ ਹੋ ਗਏ। ਪਿੱਛੇ ਜਿਹੇ ਬਠਿੰਡੇ ਘਟਨਾ ਵੀ ਹੋਈ ਸੀ। ਸੋ ਅਜਿਹੇ ਮੁੱਦੇ, ਇਸ ਤੋਂ ਇਲਾਵਾ ਜਿਹੜਾ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਜਦੋਂ ਮੇਰੀ ਸਰਕਾਰ ਬਣ ਗਈ ਕਦੇ ਵੀ ਕੋਈ ਧਰਨਾ ਨਹੀਂ ਲੱਗਣਾ, ਇਹ ਇਹਨੇ ਵਾਅਦਾ ਬਹੁਤ ਵਾਰ ਦੁਹਰਾਇਆ ਸੀ ਵੀ ਜਦੋਂ ਮੇਰੀ ਸਰਕਾਰ ਬਣ ਗਈ ਤਾਂ ਕੋਈ ਧਰਨਾ ਨਹੀਂ ਲੱਗਣਾ। ਪਰ ਤੁਸੀਂ ਦੇਖੋ ਧਰਨੇ ਪੰਜਾਬ 'ਚ ਫਿਰ ਵੀ ਲੱਗ ਰਹੇ ਨੇ। ਪੰਜਾਬ 'ਚ ਅੱਜ ਧਰਨੇ ਵੀ ਲੱਗ ਰਹੇ ਨੇ, ਕਿਸਾਨ ਵੀ ਅੱਜ ਉਮੀਦ, ਉਹ ਕਿਸਾਨਾਂ ਦੀ ਹਾਲਤ ਲਈ ਵੀ ਸਰਕਾਰ ਨੇ 2.5 ਸਾਲਾਂ ਦੇ ਵਿੱਚ ਸੁਧਾਰਨ ਵਾਸਤੇ ਕੁਛ ਨਹੀਂ ਕੀਤਾ। ਔਰ ਤੀਸਰਾ, ਤੁਸੀਂ ਪਿੱਛੇ ਜਿਹੇ ਸੁਣਿਆ ਸੀ ਸ਼ਾਇਦ ਮਾਸਟਰਾਂ ਦੇ ਉੱਪਰ ਵੀ ਲਾਠੀ ਚਾਰਜ ਹੋਇਆ, ਅਤੇ ਜਿਵੇਂ ਭਗਵੰਤ ਮਾਨ ਸਾਹਿਬ ਜੀ ਕਹਿੰਦੇ ਹੁੰਦੇ ਨੇ ਕਿ ਮੇਰਾ ਪਿਤਾ ਮਾਸਟਰ ਹੈ, ਪਰ ਇਸ ਸਰਕਾਰ ਦੇ ਵਿੱਚ ਅਧਿਆਪਕਾਂ ਉੱਪਰ, ਮਾਸਟਰਾਂ ਉੱਪਰ ਹੀ ਲਾਠੀ ਚਾਰਜ ਹੋ ਰਹੇ ਨੇ। ਪੰਜਾਬ ਦੇ ਜਿਹੜੇ ਮੂਲ ਵਿਸ਼ੇ ਸੀ, ਸਭ ਤੋਂ ਜਿਹੜਾ ਮੂਲ ਮੁੱਦਾ ਸੀਗਾ ਨਸ਼ਾ, ਜਿਹਦੇ ਉੱਤੇ ਇਹ ਸਰਕਾਰ ਬਣਾਈ ਸੀ ਵੀ ਨਸ਼ਾ ਪੰਜਾਬ ਦੇ ਵਿੱਚੋਂ ਮੈਂ ਖਤਮ ਕਰ ਦੂੰਗਾ, CM ਕਹਿੰਦਾ ਹੁੰਦਾ ਸੀ। ਅੱਜ ਇਹ ਸਰਕਾਰ ਨਸ਼ੇ ਦੇ ਮਾਮਲੇ 'ਤੇ ਬਿਲਕੁਲ ਚੁੱਪ ਹੈ। ਸੋ ਜਿਨ੍ਹਾਂ ਵਿਸ਼ਿਆਂ 'ਤੇ ਅਸੀਂ ਸਰਕਾਰ ਬਣਾਈ ਆ, ਜੇਕਰ ਅਸੀਂ ਉਹ ਵਿਸ਼ਿਆਂ ਵੱਲ ਹੀ ਨਹੀਂ ਧਿਆਨ ਦੇਣਾ ਤਾਂ ਫਿਰ ਸਰਕਾਰ ਦਾ ਕੀ ਫਾਇਦਾ? ਨਸ਼ੇ ਨੂੰ ਲੈ ਕੇ, ਪੰਜਾਬ ਦੀ ਕਿਸਾਨੀ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਪੰਜਾਬ ਦੀ ਰਾਜਧਾਨੀ ਨੂੰ ਲੈ ਕੇ, ਔਰ ਸਭ ਤੋਂ ਜ਼ਰੂਰੀ ਇਹਨਾਂ ਲੋਕਾਂ ਨੇ ਜਿਹੜਾ ਬਹਿਬਲ ਕਲਾਂ ਗੋਲੀ ਕਾਂਡ, ਬਰਗਾੜੀ ਕਾਂਡ ਹੋਇਆ ਸੀ, ਉਸ ਦੇ ਬਾਰੇ ਸਰਕਾਰ ਦਾ 2.5 ਸਾਲ ਦੇ ਵਿੱਚ ਦੇਖੋ ਤੁਸੀਂ ਵੀ ਕੀ ਰਿਸਪੌਂਸ ਹੈ। ਇਸ ਤੋਂ ਇਲਾਵਾ ਤੁਸੀਂ ਇਹ ਲਾ ਲਵੋ ਵੀ ਸਰਕਾਰ ਨੇ ਮਤਲਬ ਜੋ ਮੈਨੀਫੈਸਟੋ ਦੇ ਵਿੱਚ 2022 ਦੇ ਵਿੱਚ ਵਾਅਦੇ ਕੀਤੇ ਸੀ, ਉਦੋਂ ਇੱਕ ਵਾਅਦੇ ਦੀ ਵੀ ਸਰਕਾਰ ਹੈ ਜਿਹੜੀ ਉਹ ਖਰੀ ਨਹੀਂ ਉਤਰ ਪਾਈ। ਔਰ ਇਹਦੀ ਗੱਲ ਨਾ ਕੋਈ ਵਿਰੋਧੀ ਧਿਰ ਕਰ ਰਹੀ ਹੈ, ਨਾ ਕੋਈ ਕਹਿ ਲਵੋ ਮੌਜੂਦਾ ਜਿਹੜੀ ਧਿਰ ਹੈ ਉਹ ਕਰ ਰਹੀ ਹੈ। ਜਿਹੜੇ ਚੀਜ਼ਾਂ ਵਾਸਤੇ ਬਣਾਏ ਸੀ, ਲੇਡੀਜ਼ ਦਾ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਈਆ ਲਾਵਾਂਗੇ, ਲੇਡੀਜ਼ ਨੂੰ ਲਾਲਚ ਦਿੱਤਾ ਗਿਆ ਸੀ, ਉਹਦੀ ਬਾਰੇ ਵੀ ਹਜੇ ਤੱਕ ਕੋਈ ਅਨਾਉਂਸਮੈਂਟ ਨਹੀਂ। ਸੋ ਪੰਜਾਬੀਓ, ਵਾਰ-ਵਾਰ ਮੂਰਖ ਨਾ ਬਣੋ, ਅਕਲ ਨੂੰ ਵਰਤੋ, ਸੋਚ ਸਮਝ ਕੇ ਵੋਟ ਪਾਓ ਅਤੇ ਵੋਟ ਉੱਥੇ ਪਾਓ ਜਿੱਥੇ ਤੁਹਾਡੀ ਵੋਟ ਹੈ ਜਿਹੜੀ ਉਹ ਸਰਕਾਰ ਨੂੰ ਇੱਕ ਇਹ ਸੰਕੇਤ ਪਹੁੰਚਾਵੇ ਕਿ ਅਸੀਂ ਤੁਹਾਡੀਆਂ ਪਾਲਿਸੀਆਂ ਨਾਲ ਸਹਿਮਤ ਨਹੀਂ ਹਾਂ। ਦੂਸਰੀ ਬੇਨਤੀ ਮੈਂ ਹਲਕਾ ਗਿੱਦੜਬਾਹੇ ਦੇ ਲੋਕਾਂ ਨੂੰ ਹੱਥ ਜੋੜ ਕੇ ਕਰਨਾ ਚਾਹੁੰਦਾ ਕਿ ਇਸ ਵਾਰ ਭਾਈ ਸੁਖਰਾਜ ਸਿੰਘ ਸਪੁੱਤਰ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਦੇ, ਉਹ ਜਿਹੜੇ ਕਿ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਸ਼ਹੀਦ ਹੋ ਗਏ ਸੀਗੇ, ਸ਼ਹੀਦ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦੇ ਸਪੁੱਤਰ ਭਾਈ ਸੁਖਰਾਜ ਸਿੰਘ ਗਿੱਦੜਬਾਹੇ ਤੋਂ ਇਲੈਕਸ਼ਨ ਲੜ ਰਹੇ ਨੇ, ਬਾਈ ਇਲੈਕਸ਼ਨ ਜਿਹੜੀ ਹੁਣ ਹੋ ਰਹੀ ਹੈ। ਤੋ ਉਹ ਸੰਗਤ ਨੂੰ ਸਾਰੇ ਨੂੰ ਬੇਨਤੀ ਹੈ ਕਿ ਉਹਨਾਂ ਨੇ ਅਖੀਰ 'ਤੇ ਫਿਰ ਇਹ ਰਸਤਾ ਚੁਣਿਆ, ਕਿਉਂਕਿ 3 ਸਾਲ ਹੋ ਗਏ ਉਹਨਾਂ ਨੂੰ ਧਰਨੇ 'ਤੇ ਬੈਠਿਆਂ ਨੂੰ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। 3 ਸਾਲ ਲਈ ਉਹ ਆਪਣੀ ਕੌਮ ਦਾ ਮੋਰਚਾ, ਪ੍ਰੋਟੈਸਟ ਆ ਜਿਹੜਾ ਉਹ ਚਲਾ ਰਹੇ ਨੇ। ਵੇਖੋ, ਜਦੋਂ ਇੱਕ ਸਿੰਘ ਟਾਵਰ 'ਤੇ ਚੜ੍ਹਿਆ ਤਾਂ ਸਾਰੀ ਸੰਗਤ ਉੱਥੇ ਪਹੁੰਚ ਗਈ। ਵਧੀਆ ਗੱਲ ਹੈ, ਸਮਾਣੇ ਦੇ ਵਿੱਚ ਸੰਗਤ ਪਹੁੰਚੀ, ਪਰ ਇੱਕ ਸਿੰਘ ਜਿਹੜਾ ਚੋਣ ਮੈਦਾਨ ਦੇ ਵਿੱਚ ਹੈ ਉਸ ਵੱਲ ਵੀ ਧਿਆਨ ਦੇਵੋ। 20 ਤਰੀਕ ਨੂੰ ਗਿੱਦੜਬਾਹੇ ਦੇ ਲੋਕਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਤੁਸੀਂ ਭਾਈ ਸੁਖਰਾਜ ਸਿੰਘ ਨੂੰ ਪਾ ਕੇ ਇਹ ਸੰਕੇਤ ਦਿਓ ਵੀ ਹਜੇ ਵੀ ਅਸੀਂ ਸਰਕਾਰ ਆ ਜਿਹੜੀ, ਸਰਕਾਰ ਨੂੰ ਆਪਣੀਆਂ ਨਾਕਾਮੀਆਂ ਚੇਤੇ ਦਿਲਾਈਏ ਅਤੇ ਸਰਕਾਰ ਨੂੰ ਆਪਣੇ ਜਿਹੜੇ ਕੀਤੇ ਹੋਏ ਵਾਅਦੇ ਨੇ, ਜਿਨ੍ਹਾਂ ਨੂੰ ਸਰਕਾਰ ਭੁੱਲ ਗਈ, ਉਹ ਚੇਤੇ ਦਿਵਾਈਏ। ਇਹ ਜਿਹੜਾ ਇੱਕ ਸਿਸਟਮ ਚੱਲਦਾ ਨਾ, ਵਾਰ-ਵਾਰ ਕਹਿ ਦਿੰਦੇ ਨੇ ਵੀ ਜਿਹਦੀ ਸਰਕਾਰ ਉਹਦਾ ਹੀ MLA, ਤਾਂ ਕੰਮ ਹੋਣਗੇ। ਇਹ ਬਿਲਕੁਲ ਕਹਿ ਲਵੋ ਵੀ ਹਾਸੋਹੀਣੀ ਗੱਲ ਆ ਲੋਕਤੰਤਰ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ। ਔਰ ਸਭ ਤੋਂ ਜ਼ਿਆਦਾ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ, ਕੰਮ CM ਸਾਰੇ ਪੰਜਾਬ ਦਾ, ਇਹ ਨਹੀਂ ਹੁੰਦਾ ਵੀ CM ਕਹਿ ਦੇਵੇ ਵੀ ਇੱਥੋਂ ਹਲਕੇ ਤੋਂ ਕੋਈ ਹੋਰ ਮੈਂਬਰ ਜਿੱਤ ਕੇ ਆ ਗਿਆ। ਔਰ ਇਹ ਭਗਵੰਤ ਮਾਨ ਦੀ ਹੀ ਸ਼ਬਦਾਵਲੀ ਸੀ ਵੀ ਭਾਵੇਂ ਕੋਈ ਕਿਹੜਾ ਵੀ ਚੁਣਤਾ ਸਰਕਾਰ ਨੇ, ਸਾਨੂੰ ਪ੍ਰਵਾਨ ਆ ਅਤੇ ਮੈਂ ਪੂਰੇ ਪੰਜਾਬ ਦਾ CM ਆ ਅਤੇ ਮੈਂ ਪੂਰੇ ਪੰਜਾਬ ਬਾਰੇ ਸੋਚਣਾ। ਤੋਂ ਇਹ ਤਾਂ ਨਾਅਰਾ ਹੀ ਬੇਕਾਰ ਅਤੇ ਫਾਲਤੂ ਹੈ ਵੀ ਜਿਹਦੀ ਸਰਕਾਰ ਉਹਦਾ ਹੀ MLA ਹੋਵੇ, ਠੀਕ ਹੈ ਨਾ, ਤਾਂ ਕੰਮ ਹੋਣਗੇ। ਅਤੇ ਜੇਕਰ ਇਹ ਗੱਲ 'ਚ ਸੱਚਾਈ ਹੈ ਵੀ ਜਿਹਦੀ ਸਰਕਾਰ ਹੈ ਉਹਦੀ MLA ਨਾਲ ਹੀ ਕੰਮ ਹੋਣਗੇ, ਤਾਂ ਇਹਦਾ ਮਤਲਬ ਫਿਰ ਵਿਰੋਧੀ ਧਿਰ ਦੀ ਤਾਂ ਸਾਨੂੰ ਕੋਈ ਲੋੜ ਨਹੀਂ, ਵਿਰੋਧੀ ਧਿਰ ਤਾਂ ਪੰਜਾਬ ਦੇ ਵਿੱਚ ਖਤਮ ਹੈ। ਫਿਰ ਵਿਰੋਧੀ ਧਿਰ, ਫਿਰ ਤਾਂ ਆਮ ਆਦਮੀ ਵੀ ਪੁਰਾਣੀਆਂ ਸਰਕਾਰਾਂ ਵਾਲੀਆਂ ਗੱਲਾਂ ਕਰਨ ਲੱਗ ਗਈ। ਸੋ ਦੋਸਤੋ, ਵੀਰੋ, ਬੇਨਤੀ ਆ, ਇਸ ਵਾਰ ਵੋਟ ਬਹੁਤ ਸੋਚ ਸਮਝ ਕੇ ਪਾਇਓ ਅਤੇ ਹਲਕਾ ਗਿੱਦੜਬਾਹਾ ਦੇ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸੁਖਰਾਜ ਸਿੰਘ ਦਾ ਵੱਧ ਤੋਂ ਵੱਧ ਸਾਥ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।